ਆ ਬਸ ਇਵੇਂ ਫੜ ਕੇ ਰੱਖਣਾ ਉਰੇ।
ਅਮੂ ਆ।
ਆ ਜੀ ਫੜ ਰਾਣੀ ਪਰੂ।
ਅਮੂ ਬਣਾ।
ਆ ਪਰੂ ਬੂੰਦੀ ਫੜ।
ਅਮੂ ਤੂੰ ਬਣਾ। ਨਹੀਂ ਬਣਾਣੀ। ਚਲ ਆ ਵੇਖੀ।
ਤੂੰ ਵੀ ਆ ਅਮਨ।
ਅਮਨ, ਤੂੰ ਵੀ ਜਾ ਨਾਲ। ਜਾ ਅਮਨ, ਜਾ ਵੀ। ਅਮਨ, ਜਾ ਵੀ ਫਿਰ। ਆਈ ਨਾਲੋਂ ਨਾਲ ਔਖਾ। ਆਈ ਆ ਵੀ। ਹੁਣ ਠੀਕ ਆ, ਹੁਣ ਠੀਕ।
ਆਇਆ ਅਮਨ।
ਹੁਣ ਠੀਕ ਆ।
ਅਮੂ।
ਹੁਣ ਠੀਕ ਆ, ਹੁਣ। ਹਾਂ, ਹੁਣ ਠੀਕ ਆ। ਇਹ ਕਿਵੇਂ ਬਣਾਈ ਖੜੀ? ਹੁਣ ਠੀਕ, ਹੁਣ।
ਆਇਆ।
ਹੁਣ ਠੀਕ ਆ। ਜਾ ਅਮੂ, ਤੂੰ ਹੀ ਫੜ।
ਗੈਸ ਦੀ ਫੁੱਲ ਭਰੀ ਜਾਵੇ ਇੱਥੇ ਆਪੇ।
ਪ੍ਰਭੂ ਨੂੰ ਆਖੋ, ਪ੍ਰਭੂ ਸਾਡਾ ਚੰਡੋਲ ਚੜ੍ਹਾ ਦੇ, ਹੱਥਾਂ ਦੇ ਵਿੱਚੋਂ ਨਿਕਲ ਜਾਵੇਗਾ।
ਗੈਸ ਦੀ ਫੁੱਲ ਦੀ ਪਿਆ ਲਈ।
ਚੁੱਪ ਕਰ ਜਾ। ਅੱਜ ਬਹਿ ਜਾ ਪੁੱਤ ਕੁਰਸੀ ਤੇ।
ਛੱਡੀ ਮੜੀ। ਆਇਆ ਅਮਨ, ਛੇਤੀ ਆਇਆ। ਜਲਦੀ ਆ ਅਮੂ।
ਨੱਪਣਾ ਹੈ? ਕਿਵੇਂ ਬਣ?
ਕੁਛ ਵੀ ਮੈਂ ਚੱਲਣ ਦੇ।
ਉਹ ਇੰਨਾ ਸੋਹਣਾ ਟੀਕਾ ਪਿਆ ਨਿੱਕਾ, ਇੱਥੇ ਪਟਾਕੇ ਚੱਲੇ ਨੇ ਤੇ ਰੋਵਣ ਲੱਗ ਗਏ। ਚੁੱਪ ਕਰ ਮੇਰੇ ਪੁੱਤ, ਚੁੱਪ ਕਰ ਪੁੱਤ, ਰੋਇਆ ਨਾ ਕਰ, ਫਿਰ ਦਵਾਈ ਦੇਨੇ। ਫਿਰ ਤੂੰ ਰੋਵੇਂਗਾ, ਉਲਟੀਆਂ ਆਵਣਗੀਆਂ, ਫਿਰ ਦਵਾਈ ਲੈਣੀ ਪੈਣੀ ਹੈ। ਇਹ ਤੈਨੂੰ ਮੈਂ ਦੱਸੀ ਜਾਨੀ ਆ।
ਓਏ, ਥੱਲੇ ਕਿਉਂ ਆਂਦੀ ਹੈ?
ਆ ਚੜ੍ਹਦਾ ਹੀ ਨਹੀਂ ਪਿਆ ਵੇ ਚੰਡੋਲ, ਕਿਵੇਂ ਚੜ੍ਹਾਣਾ ਹੈ?
ਗੈਸ ਕਦੋਂ ਭਰੀਂਦੀ ਹੈ? ਆ ਭਰੀ ਜਾਂਦੀ ਪਈ।
ਇੰਨਾ ਨਾ ਚਿਰ ਫੜਨਾ ਪੈਂਦਾ ਹੈ। ਹੱਥ ਹੀ ਹੰਭ ਜਾਂਦੇ।
ਫੜੀ ਰੱਖਾ ਤਾਂ ਫਿਰ।
ਹਾਂ। ਚੁੱਪ ਕਰ, ਚੁੱਪ ਕਰ ਮੇਰੇ ਪੁੱਤਰ, ਆਪਾਂ ਪਟਾਕੇ ਚਲਾਣੇ ਨਹੀਂ। ਆਹ ਇੱਕ ਵਾਰੀ ਉੱਡ ਜਾਵੇ, ਫਿਰ ਆਪਾਂ ਪਟਾਕੇ ਚਲਾਣੇ।
ਨਹੀਂ, ਨਹੀਂ, ਰਾਣੀ ਪਾਸੋਂ ਜਾਊਗੀ। ਜਾਊਗਾ, ਵੇਖ, ਖੋਲ੍ਹੇਗਾ ਲਿਫਾਫਾ।
ਗਲਤ ਫਲਤ ਨਹੀਂ ਬੋਲਣਾ ਹੁਣ। ਚੁੱਪ ਕਰ ਜਾ ਪੁੱਤਰ, ਚੁੱਪ ਕਰ। ਅਮਨ, ਦਵਾਈ ਦੇਣੀ ਪੈਣੀ ਢਾਹ ਕੇ ਫਿਰ। ਤੂੰ ਰੋਈ ਜਾਣਾ ਤੇ ਦਵਾਈ ਦੇਣੀ ਪੈਣੀ ਢਾਹ ਕੇ। ਇਹਨੂੰ ਦਵਾਈ ਦਿੱਤੀ ਨਾ ਕੋਈ ਜਿਹੜੀ ਲਿਆਂਦੀ ਨੇ?
ਇਹ ਦਵਾਈ ਲਵੇਗੀ ਤਾਂ ਠੀਕ ਹੋਵੇਗੀ।
ਹਾਂ, ਹੁਣ ਲੈਣਾ ਇਹਨੇ।
ਬੰਬ ਫੋੜਾ।
ਉਹਨਾਂ ਤੇ ਬੜਾ ਟਾਈਮ ਲਾਉਂਦਾ ਪਿਆ।
ਇਹ ਨਾ ਇੱਕ ਤਾਂ ਵਿਅਸ ਦੀ ਬੜੀ ਭਰਦੀ ਰਹਿੰਦੀ ਹੈ, ਉਹਦੇ ਕਰਕੇ ਨਾ ਤਾਂ ਹੁੰਦੀ ਪਈ ਨਾ ਕੁਛ।
ਪਰਾਂ ਹੋ ਜਾ, ਬੰਬ ਫੋੜ ਪਰਾਂ ਹੋ ਜਾ, ਬੰਬ ਫੋੜੂਗਾ ਮੈਂ।
ਆ ਹੁਣ ਚੜਨਾ ਏ।
ਚੱਲੂ ਹੈ।
ਫੋੜਾ ਹਾਂ।
ਛੱਡੀ।
ਆ ਬੰਬ ਚਲਾ ਚਲਾ ਬੰਬ।
<laughs>
ਸਹੀ ਪਕੜੋ।
ਹਾਲੇ ਫਲੀਂਦਾ ਪਿਆ ਹੈ। ਇਹਨੇ ਛੱਡ
ਬੰਬ।
ਫਲੀਂਦਾ ਪਿਆ।
ਕੀ ਫਾਇਦਾ ਇਹਦਾ?
ਟਿੱਕੀ ਦੂਜੀ ਵੀ ਕਰਾ ਦੀ। ਉਹ ਲੈ ਪ੍ਰਵੀਨ, ਚੱਕ ਟਿੱਕੀ ਦੂਜੀ।
ਹੂੰ।
ਉਹ ਪਈ।
ਕਿੱਥੇ?
ਆ ਪਈ ਟਿੱਕੀ।
ਹੱਥ ਹੀ ਉੱਟ ਜਾਣੇ ਨੇ।
ਮੈਨੂੰ ਲੱਗਦਾ ਤੇਲ ਪਾਉਂਦੇ ਨੇ।
ਮੈਂ ਕੋਠੇ ਤੇ ਸੀ, ਉਹ ਥੱਲੇ ਦੁੱਧ ਪਿਆਂਦੀ ਪਈ ਰੋਕੜੀ।
ਹੁਣ ਚੜੇਗਾ ਹੁਣ।
ਮੰਮੀ, ਆ ਫੋਨ ਸੱਟਾਂ ਉੱਤੋਂ ਫੜੇਗੀ।
ਕਿਵੇਂ ਫੜਾਂਗੀ? ਇੱਕ ਮਿੰਟ ਰੁਕ ਜਾ, ਉਹਨਾਂ ਨੂੰ ਆਖਦੇ ਜਾ ਇੱਥੇ ਫੜਾ ਦੇ ਪੌੜੀ ਤੂੰ ਪ੍ਰਵੀਨ ਨੂੰ।
ਲੈ।
ਪ੍ਰਵੀਨ, ਤੂੰ ਪੌੜੀ ਤੋਂ ਫੋਨ ਫੜੇਗੀ? ਫੜ ਲਵੇਗੀ।
ਡਿੱਗ ਨਾ ਪਵੀ, ਟੁੱਟ ਨਾ ਜਾਵੀ ਕੋਈ।
ਉਹ ਮੰਜੇ ਤੇ ਸੱਟਣਾ, ਚੱਕ ਲਵੀਂ ਚੰਗਾ।
ਠੀਕ ਹੈ।
ਚੱਲ ਏਦਾਂ ਮਗਰ ਆ, ਮੈਨੂੰ ਤਾਂ ਫੋਨ ਆਇਆ ਚੰਗਾ।
ਚੜੇਗਾ, ਚੜੇਗਾ।
ਚੱਕ ਲਾ ਮੰਜੇ ਤੇ ਚੰਗਾ।
ਆ ਪੌੜੀ ਚੜ੍ਹ ਕੇ ਫੜ ਲੈਂਦੀ।
ਆ ਫੜਾ ਦੇ ਕੋਮਲ ਨੂੰ।
ਕਿ ਉਹ ਬੜਾ ਟਾਈਮ।
ਲੜੋ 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 ਲੜੋ।
ਭਾਬੀ, ਮੈਨੂੰ ਲੱਗਦਾ ਤੇਲ ਪਾਉਂਦੇ ਨੇ ਮੇਰੇ ਕੋਲ।
ਤੇਲ ਕਿਹੜਾ ਪਾਉਂਦੇ?
ਇਹਨੂੰ ਬੁਝਾ ਕੇ ਤੇ ਫਿਰ ਉਹਨੂੰ ਪੁੱਛ ਕੇ ਆਓ ਪਹਿਲੇ ਦੋ ਬੇਖਾ ਕੋਲੋਂ।
ਚੜਾਇਆ ਕੋ ਨਹੀਂ। ਯਾਰ, ਮੈਂ ਪੁੱਛ ਕੇ, ਮੈਨੂੰ ਲੱਗਦਾ ਕੋਈ ਤੇਲ ਪਾਉਂਦੇ।
ਪੁੱਛ ਕੇ ਆ ਪਹਿਲੇ। ਹਾਂ, ਤੇਲ ਪੈਂਦਾ ਹੋਣਾ ਕੋਈ। ਹਾਏ।
ਖਰੇ ਦੀਵਾ ਰੱਖਦੇ ਨੇ।
ਆ ਚੱਲੀ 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 ਰਾਣੀ ਭੱਜੀ ਜਾਂਦੀ ਏ। ਚੱਲੀ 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 ਰਾਣੀ ਭੱਜੀ ਜਾਂਦੀ ਏ।
ਤੂੰ ਨਾ ਪਹਿਲਾਂ ਪੁੱਛਾ ਕਰ ਲੈਣਾ ਵੀ ਨਾ, ਪਹਿਲਾਂ ਪੁੱਛ ਲਿਆ ਕਰੋ।
ਐਵੇਂ ਪੈਸੇ ਵਜਾਈ ਖੜਾ ਕੇ, ਹੋਰ ਕੀ ਹੈ।
ਨਹੀਂ ਉੱਡੇਗਾ।
ਮੈਂ ਇਹਦੇ ਉੱਤੇ ਬੰਬ ਫੋੜ।
ਉੱਡੂਗਾ, ਵੇਖ। ਨਾ ਨਾ, ਆ ਵੇਖ, ਆ ਜਾ ਆ।
ਮੈਂ ਇਹਨਾਂ ਨੂੰ ਬੰਬ ਫੋੜ ਦੇਣਾ ਸੀ, ਤੁਸੀਂ ਕਹਿੰਦੇ ਨਾ ਵੇਖ।
ਆਪੇ ਉੱਡੇਗਾ। ਲਓ ਵੀ ਦੋਸਤੋ।
ਚੰਡੋਲ ਸਾਡਾ ਚੜੀ ਜਾਂਦਾ ਹੈ, ਸਾਨੂੰ ਵੱਲ ਨਹੀਂ ਹੁੰਦਾ ਪਿਆ।
ਪਹਿਲਾਂ ਪੁੱਛ ਤਾਂ
ਐਵੇਂ ਪੈਸੇ ਬਰਬਾਦ।
ਆ ਹੁਣ ਫਲੀਚੇ ਹੀ ਅਸਲ, ਹੁਣ ਫਲੀਚੇ ਹੀ ਆਇਆ।
ਪਹਿਲਾਂ ਪੁੱਛ ਤਾਂ ਹੀ ਕਰੋ ਭਰਾਵਾ।
ਅੱਗੇ ਵੀ ਲਿਆਂਦਾ ਤੇ ਕੋਈ ਨਹੀਂ ਚੜਾਇਆ ਆਪਣੇ ਕੋਲ ਤਾਂ।
ਹੁਣ ਮੈਂ ਧਮਾਕਾ ਪਾਵਾਂਗੀ ਮੰਮੀ, ਹੁਣ ਵੇਖੀ ਮੈਂ ਧਮਾਕਾ ਪਾਵਣ ਲੱਗੀ ਉੱਥੇ।
ਹਾਂ, ਤੇ ਮੱਕਾ ਪਾ।
ਭਾਬੀ, ਇੱਧਰ ਵੇਖ, ਪਾ ਕੇ ਧਮਾਕਾ ਬੜਾ ਪਾਉਂਦੀ।
ਉੱਡ ਪੈ ਸਾਲਿਆ, ਵੇਟ ਕਰੀ ਜਾਂਦੇ ਨੇ।
ਸੋਟੇ ਨਾ ਕੁੱਟ ਇਹਨਾਂ ਨੂੰ।
ਆਇਆ ਆਇਆ ਆਇਆ।
ਸੋਟੇ ਨਾ ਕੁੱਟ। ਮੈਂ ਉਹਨੂੰ ਬੁਲਾ ਲਵਾਂ, ਉਹਨੂੰ ਦਵਾਈ ਤੂੰ ਦੇ ਕੇ ਲਿਆ ਰਾਣੀ ਦਵਾਈ।
ਉੱਡ ਆਇਆ, ਛੇਤੀ ਕਰ, ਆਇਆ।
ਇਹ ਤਾਂ ਐਵੇਂ ਪਹਿਲੇ ਪੁੱਛ ਕੇ ਆਉਣਾ ਚਾਹੀਦਾ ਇਹ ਗੰਦ ਖਰੀਦਣ ਤੋਂ ਪਹਿਲੇ।
ਉੱਡ ਏ।
ਉਹ ਸਾਰੇ ਇਕੱਠੇ ਹੀ ਹੋ ਜਾਣੇ।
ਉੱਡ।
ਸੋਟਾ ਲੈ ਉਹ ਤੇਰਾ ਵੱਡਾ ਸੋਟੀ ਲੈ ਕੇ।
ਪੈਰ ਤੇ ਉੱਡ ਪੈ ਸਾਲਿਆ, ਤੂੰ ਕੀ ਕੀਤੀ ਕਰਦਾ ਜੀ?
ਅਮਰ, ਦਵਾਈ ਤਾਂ ਦੇਣੀ ਪੈਣੀ, ਇੱਕ ਖੰਘ ਖੁੰਘ ਲੈ, ਇੱਕ ਰੋ ਰੂ ਲੈ ਰੱਜ ਕੇ, ਫਿਰ ਦਵਾਈ ਦੇਣੇ ਆ। ਲਾਈਟ ਗਈ।
ਸਾਲਾ ਖੇਡਣ ਕੇ ਨਹੀਂ ਆਦਾ ਕਰ।
ਉਹਨੂੰ ਮੈਂ ਚੁੱਪ ਕਰਾ ਲਵਾਂ ਵੇ।
ਚੱਲ ਚੁੱਪ ਕਰਾ।